ਇਸ ਦੁੱਖ ਦੀ ਘੜੀ ਦੇ ਵਿੱਚ ਸਾਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਇਹ ਧਰਨਾ ਜਿਹੜਾ ਲੱਗਾ ਸੀ ਉਹ ਅੱਜ ਜਿਹੜੀਆਂ ਪਰਿਵਾਰੀਆਂ ਬਈਆਂ ਸੀ ਉਹ ਜਿਹੜੀਆਂ ਉਹ ਸਾਰੇ ਜਥੇਬਾਕਾਂ ਜਥੇਬੰਦੀਆਂ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਜਿਹੜੀਆਂ ਉਹਨਾਂ ਦੇ ਪ੍ਰੈਸ਼ਰਾਈਜ਼ ਕਰਕੇ ਮਨਾ ਦਿੱਤੀਆਂ ਗਈਆਂ ਉਹ ਹੁਣ ਪਰਿਵਾਰ ਨੂੰ ਜਿਹੜਾ ਉਹ ਪੋਸਟਮਾਰਨ ਦੀ ਡੈੱਡ ਬੋਡੀ ਫੜਨ ਲੱਗੇ ਆ ਉਹ ਵਿਸ਼ਵਾਸ ਦਵਾਇਆ ਪ੍ਰਸ਼ਾਸਨ ਨੇ ਵੀ ਉਸ ਤੋਂ ਇਲਾਵਾ ਵੀ ਜਿਹੜੀ ਕੋਈ ਉਹਦੀ ਹੈਲਪ ਹੋਏਗੀ ਜੋ ਉਹਨਾਂ ਦੀ ਸੀਗੀ ਆ ਡਿਮਾਂਡ ਆ ਉਹ ਬੈਠ ਕੇ ਅੰਦਰ ਹੋ ਗਿਆ ਤੇ ਸੋ ਹੁਣ ਅਗਲੀ ਜਿਹੜੀ ਕਾਰਵਾਈ ਜਿਹੜੀ ਆ ਹਸਪੀਟਲ ਪੋਸਟਮਾਰਟਮ ਕਰਵਾ ਕੇ ਜੋ ਪੋਸਟਮਾਰਟਮ ਰਿਪੋਰਟ ਚਾਹੂਗਾ ਅਗਲੀ ਫੋਟੋਰੀ ਰਿਪੋਰਟ ਬਣਾਇਆ ਗਿਆ ਹੋਇਆ ਥੇਨ ਡਾਕਟਰਾਂ ਦਾ ਪਰਿਵਾਰ ਪਰਿਵਾਰ ਮੰਨ ਗਿਆ ਉਹ ਤੁਹਾਡੇ ਕੋਲ ਜੀ ਪਰਿਵਾਰ ਨਾਲ ਸਾਰੀ ਸਹਿਮਤੀ ਲੈ ਕੇ ਜਿਹੜਾ ਸਾਰੇ ਐਮਿਕੇਬਲ ਜਿੰਨੀਆਂ ਜਥੇਬੰਦੀਆਂ ਜਿੰਨੇ ਆਪਾਂ ਕੁਲਟੀਆ ਦੇ ਦਿਨਾਂ ਨਾਲ ਜੋ ਮੰਗਾ ਸੀ ਪਰਿਵਾਰ ਦੀ ਮੰਨ ਲੈਂਗੇ ਜੀ ਉਹ ਮੰਨੀਆਂ ਗਈਆਂ ਸੋ ਮੰਗਾ ਮੰਨਣ ਪਰੰਤ ਜਿਹੜਾ ਹੈ ਤਾਂ ਮੇਰਾ ਸਪੋਰਟ ਇਹ ਅੱਜ ਇਹੋ ਜਿਹਾ ਰੱਖਿਆ ਹੋਇਆ ਪਾਸ਼ੂ ਦਾ ਜਾਲਾ ਇੱਕ ਬਹੁਤ ਬੁਰਾ ਦਖੌਲਤਾ ਔਰ ਮਾਸਮਾ ਇਹਨਾਂ ਦਿਨਾਂ ਦਾ ਰਿਸ਼ਤਾ ਅਦਾ ਉਹ ਨੋਨਾ ਦੁਖੀ। ਪਰ ਇਹਵਾ ਇੱਕ ਗੱਲ ਦੀ ਘਰਸ ਆ ਕਿ ਇੱਕ ਕਿਸ਼ੂ ਵਪਾਰਕ ਮੁੱਦੇ ਦੇ ਉੱਪਰ ਪੱਰ ਸਾਰਾ ਸਮਾਜ ਇਕੱਠਾ ਹੋਇਆ। ਪਹਿਲੋਂ ਰਾਜਨੀਤਿਕ ਕਾਟੀਆਂ ਸਨ, ਅਲੀਓ ਐਜੀਓ ਸਨ, ਪਹਿਲੋਂ ਕਿਸਾਨ ਕਿਤੇ ਬੰਦੀਆਂ ਸਨ, ਪਾਵੇਂ ਵਪਾਰ ਮੰਡਲ ਸੀ। ਪਰ ਸੱਚਾ ਪੰਜਾਬ ਇਹ ਸਮਾਜ ਜਿਹੜਾ ਇਸ ਗੱਲ ਤੇ ਇਕੱਠਾ ਹੋਇਆ ਕਿ ਜਿਹੜਾ ਨਿਗਾਰ ਸਾਡੇ ਵੱਖਰੇ ਵੱਖਰੇ ਕਿਤੇਾਂ ਦੇ ਵਿਚ ਆ ਰਿਹਾ ਅੱਜ ਉਸ ਨਿਗਾਰ ਨੂੰ ਠੱਲ ਪਾਉਣ ਦੀ ਲੋੜ ਆ ਅੱਜ ਜੇ ਨਿਗਾਰ ਮੈਡੀਕਲ ਪ੍ਰੋਫੈਸ਼ਨ ਚ ਭਾਵੇਂ ਨਿਗਾਰ ਵਪਾਰ ਚ ਭਾਵੇਂ ਨਿਗਾਰ ਵੋਕਰਸ਼ਾਈ ਚ ਭਾਵੇਂ ਨਿਗਾਰ ਰਾਜਨੀਤੀ ਦੇ ਵਿੱਚ ਆ ਇਹ ਨਿਗਾਰ ਨੂੰ ਠੱਲ ਪਾਉਣ ਦਾ ਇੱਕੋ ਹੀ ਤਰੀਕਾ ਇੱਕ ਸਮਾਜ ਜ ਖੜਾ ਹੋਵੇ ਔਰ ਸਮਾਜ ਉਹਨੇ ਸੁਣਿਆ ਦਿੱਤਾ ਕਿ ਜੇ ਕਿਸੇ ਨਾਲ ਕੋਈ ਦੁੱਖ ਆਉਂਦਾ ਤੇਜਾ ਦਰਦ ਆਉਂਦਾ ਕਰਤੇ ਆ ਸਮੁੱਚਾ ਸਮਾਜ ਉਹਨਾਂ ਕਰਾ ਤਾਂ ਕਿ ਅੱਗੇ ਤੋਂ ਇਹੋ ਜਿਹਾ ਪਹਾਰਾ ਜਿਹੜਾ ਵਾ ਉਹ ਨਾ ਬਣਿਆ ਜਾਵੇ ਆਪਾਂ ਲੋਹਾਗਾ ਕੋਨੇ ਵਿੱਚ ਉਹਨਾਂ ਨੇ ਜੱਜਮੈਂਟ ਕੀਆ ਉਹ ਪ੍ਰੋਸੀਜਰ ਹੈ ਪਰ ਅੱਜ ਸਮਾਜ ਨੇ ਉਹ ਪ੍ਰੋਸੀਜਰ ਨੂੰ ਦੇਗਣ ਵਾਲੀ ਤੇ ਹਾਂ ਚਾਹਤਾ ਕਿ ਉਹਨਾਂ ਨੇ ਇੱਕ ਆਮ رائے ਇੱਕ ਪਬਲਿਕ ਪੀਨੂ ਬਣਾਉਣ ਦੀ ਕੋਸ਼ਿਸ਼ ਕੀਤੀ ਆ ਕਿ ਜੇ ਕਿਸੇ ਅਵੇਕਰ ਜੇ ਇਹ ਦੁੱਖ ਦੀ ਘੜੀ ਆਉਂਦੀ ਆ ਉਦੋਂ ਸਮਾਜ ਨਾਲ ਖੜਾ ਇੱਕ ਬੜੀ ਵੱਡੀ ਗੱਲ ਅਰਬੁਦਾਸਪੁਰ ਦੇ ਵਿੱਚ ਹੋਈ ਆ ਸਾਨੂੰ ਸਾਰੇ ਪਰਿਵਾਰ ਨਾਲ ਬੈਠ ਕੇ ਗੱਲ ਕੀਤੀ ਆ ਕੋਈ ਐਸੀ ਕੀਮਤ ਨਹੀਂ ਜਿਹੜੀ ਆਸ਼ੂ ਦਿੱਤੀ ਦੀ ਜਾ ਸਕਦੀ ਕੋਈ ਪੈਸਾ ਕੋਈ ਕੀਮਤ ਆਸ਼ੂਦਿਆ ਦਾ ਦੁੱਖ ਨੂੰ ਵਾਪਸ ਨਹੀਂ ਜਾ ਸਕਦੀ ਕੋਦੇ ਥੋੜੇ ਬਹੁਤੇ ਪਰਿਵਾਰ ਨੂੰ ਦੁਬਾਰਾ ਖੜੇ ਖਣਣ ਵਾਸਤੇ ਉਹ ਚੀਜ਼ਾਂ ਚਾਹੀਦੀਆਂ ਨੇ ਜੋ ਪਰਿਵਾਰ ਨੇ ਕਿਹਾ ਉਹ ਅਸੀਂ ਸਾਰਿਆਂ ਨੇ ਮਿਲ ਕੇ ਕਾ ਵੀ ਉਹ ਨਹੀਂ ਆਉਣ ਗਿਆ ਤਾਂ ਕਿ ਸਮਾਹ ਦੇ ਵਿੱਚ ਉਹ ਪਰਿਵਾਰ ਇਸ tufaan ਤੋਂ ਦੁਬਾਰਾ ਖੜਾ ਹੋ ਕੇ ਆਪਣੀ ਜ਼ਿੰਦਗੀ